ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ 30 ਅਗਸਤ ਦਾ ਆ ਰਿਹਾ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਅੱਜ ਸ਼ਬਦ ਸਿੱਖਾਂਗੇ, ਜੋ ਕਿ ਹਰੇਕ ਵਿਆਹ ਸ਼ਾਦੀ ਦੇ ਮੌਕੇ, ਆਨੰਦ ਕਾਰਜਾਂ ਦੇ ਮੌਕੇ ਪੜ੍ਹਿਆ ਜਾਂਦਾ ਹੈ। ਸ਼ਬਦ ਹੈ ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਚਲੰਤ ਠੇਕਾ ਕਹਿਰਵਾਂ ਦੇ ਵਿੱਚ ਆਪਾਂ ਇਹ ਸ਼ਬਦ ਗਾਇਨ ਕਰਾਂਗੇ। 110 BPM ਇਸ ਦੀ ਸਪੀਡ ਹੋਵੇਗੀ। ਚਲੰਤ ਠੇਕਾ ਆਪ ਜੀ ਨੂੰ ਕਿਤੋਂ ਵੀ YouTube ਤੋਂ ਲੂਪ ਦੇ ਰੂਪ ਵਿੱਚ ਮਿਲ ਜਾਏਗਾ, ਆਪ ਜੀ ਉੱਥੋਂ ਡਾਊਨਲੋਡ ਕਰ ਲੈਣਾ। ਵੀਰਾਂ ਦੇ ਸਕੇਲ D sharp ਤੋਂ ਮੈਂ ਇਹ ਗਾਇਨ ਕਰ ਰਿਹਾ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਮੈਂ ਇਸ ਦਾ ਗਾਇਨ ਕਰਨਾ ਆਪ ਜੀ ਨੂੰ ਦੱਸ ਦਿਆਂਗਾ। ਭੈਣਾਂ ਤੇ ਵੀਰਾਂ ਦੋਵਾਂ ਨੂੰ ਬੇਨਤੀ ਹੈ, ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ। ਆਓ ਸਾਰੇ ਸ਼ੁਰੂ ਕਰਦੇ ਹਾਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਆਪ ਜੀ ਨੂੰ ਪਸੰਦ ਆਵੇਗਾ। ਵਿਆਹ ਹੋਵਾ ਮੇਰੇ ਬਾਬੁਲਾ, ਵਿਆਹ ਹੋਵਾ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਗੁਰਮੁਖੇ ਹਰ ਪਾਇਆ, ਵਿਆਹ ਹੋਵਾ ਮੇਰੇ ਬਾਬੁਲਾ, ਵਿਆਹ ਹੋਵਾ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਗੁਰਮੁਖੇ ਹਰ ਪਾਇਆ, ਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਗੁਰਮੁਖੇ ਹਰ ਪਾਇਆ, ਵਿਆਹ ਹੋਵਾ ਮੇਰੇ ਬਾਬੁਲਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਥਾ।
ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਥਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਵਿਆਹ ਹੋਵਾ ਮੇਰੇ ਬਾਬੁਲਾ, ਵਿਆਹ ਹੋਵਾ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕਟਿਆ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਮਲਾਇਆ। ਵਿਆਹ ਹੋਵਾ ਮੇਰੇ ਬਾਬੁਲਾ, ਵਿਆਹ ਹੋਵਾ ਮੇਰੇ ਬਾਬੁਲਾ, ਵਿਆਹ ਹੋਵਾ ਮੇਰੇ ਬਾਬੁਲਾ। ਸੋ ਆਪਾਂ ਇਹ ਸ਼ਬਦ ਦੇਖਿਆ ਹੈ, ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਆਓ ਆਪਾਂ ਹੁਣ ਇਹਨੂੰ ਸਿੱਖਦੇ ਹਾਂ। ਜਿਨ੍ਹਾਂ ਵੀਰਾਂ ਦਾ ਸਕੇਲ ਡੀ ਸ਼ਾਰਪ ਹੈ ਜਾਂ ਜਿਨ੍ਹਾਂ ਸੀ ਸ਼ਾਰਪ ਵੀ, ਉਹ ਵੀ ਇੱਥੋਂ ਗਾ ਸਕਦੇ, ਕਿਉਂਕਿ ਅੰਤਰਾ ਇਸ ਤੋਂ ਉੱਪਰ ਨਹੀਂ ਜਾਣਾ। ਦੇਖੋ ਜੀ, ਇੱਥੋਂ ਸ਼ੁਰੂ ਕਰਨਾ ਹੈ। ਸਰਗਮ ਹੈ ਵਿਆਹ ਹੋਵਾ ਮੇਰੇ ਬਾਬੁਲਾ। ਸਰਗਮ ਹੈ ਸਾ ਰੇ ਰੇ ਸਾ ਰੇ ਗਾ ਗਾ ਰੇ, ਸਾ ਰੇ ਰੇ ਸਾ ਰੇ ਗਾ ਗਾ ਰੇ, ਸਾ ਰੇ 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 ਸਾ ਸਾ। ਫਿਰ ਉਸ ਤੋਂ ਬਾਅਦ ਗੁਰਮੁਖੇ ਹਰ ਪਾਇਆ, ਮਾਮਾ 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 ਪਾਮਾ ਗਾ ਰੇ ਗਾ ਗਾ ਰੇ ਰੇ ਸਾ। ਗੁਰਮੁਖੇ ਹਰ ਪਾਇਆ, ਵਿਆਹ ਵਾ ਮੇਰੇ ਬਾਬੁਲਾ। ਜਿੱਥੇ ਆਪਾਂ ਗੁਰਮੁਖੇ ਹਰਿ ਪਾਇਆ, ਉੱਥੇ ਹੀ ਆਪਾਂ ਅੰਤਰਾ ਲਗਾਵਾਂਗੇ। ਦੇਖੋ ਜੀ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਮਾ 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 ਪਾ ਮਾ, ਹਰ ਰਤਨ ਪਦਾਰਥ ਲਾਥਾ। ਗਾ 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 ਰੇ ਰੇ ਗਾ ਗਾ ਰੇ ਰੇ ਸਾ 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 ਸਾ, ਹਰ ਰਤਨ ਪਦਾਰਥ ਲਾਥਾ। ਫਿਰ ਅਗਲੀ ਲਾਈਨ ਵੀ ਉਸ ਤਰ੍ਹਾਂ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਥਾ। ਅਗਲਾ ਅੰਤਰਾ ਵੀ ਇਸ ਤਰ੍ਹਾਂ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੋਵਾ ਮੇਰੇ ਬਾਬੁਲਾ, ਗੁਰਮੁਖੇ ਹਰਿ ਪਾਇਆ। ਵਿਆਹ ਹੋਵਾ ਮੇਰੇ ਬਾਬੁਲਾ। ਸੋ ਵੀਰਾਂ ਨੇ ਇਸ ਤਰ੍ਹਾਂ ਕਰ ਲੈਣਾ ਅਤੇ ਦੋਵੇਂ ਅੰਤਰੇ ਇਸ ਤਰ੍ਹਾਂ ਲਗਾ ਕੇ ਆਪ ਜੀ ਨੇ ਸ਼ਬਦ ਪੂਰਾ ਗਾਇਨ ਕਰਨਾ ਜੀ। ਆਪ ਜੀ ਨੂੰ ਪਸੰਦ ਆਵੇਗਾ, ਕਿਸੇ ਵੀ ਵਿਆਹ ਸ਼ਾਦੀ ਮੌਕੇ ਆਪ ਜੀ ਪੜ੍ਹ ਸਕਦੇ ਹੋ। ਭੈਣਾਂ ਨੂੰ ਬੇਨਤੀ ਹੈ, ਭੈਣਾਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲਾ ਹੈ ਜਾਂ ਜਿਨ੍ਹਾਂ ਦਾ ਪੰਜਵਾਂ ਕਾਲਾ ਵੀ ਹੈ, ਉਹ ਵੀ ਇੱਥੋਂ ਸਿੱਖਣ, ਕਿਉਂਕਿ ਇਹ ਸ਼ਬਦ ਜ਼ਿਆਦਾ ਉੱਚਾ ਨਹੀਂ ਜਾਣਾ। ਇਸ ਕਰਕੇ ਆਪ ਜੀ ਨੇ ਇੱਥੋਂ ਸਿੱਖਣਾ, ਵੱਧ ਤੋਂ ਵੱਧ ਇੱਥੇ ਤੱਕ ਜਾਏਗਾ, ਬਸ ਇਸ ਤੋਂ ਅੱਗੇ ਸ਼ਬਦ ਨਹੀਂ ਜਾਣਾ। ਅੰਤਰਾ ਇੱਥੇ ਆਏਗਾ, ਠੀਕ ਹੈ? ਆਪਾਂ ਇੱਥੋਂ ਸਿੱਖਾਂਗੇ। ਵਿਆਹ ਹੋਵਾ ਮੇਰੇ ਬਾਬੁਲਾ, ਮਾ ਪਾ ਪਾ ਮਾ ਪਾ ਧਾ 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 ਮਾ ਪਾ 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 ਮਾ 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 ਮਾ। ਵਿਆਹ ਹੋਵਾ ਮੇਰੇ ਬਾਬੁਲਾ, ਮਾ ਪਾ ਪਾ ਮਾ ਪਾ ਧਾ ਧਾ ਪਾ ਮਾ ਪਾ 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 ਮਾ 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 ਮਾ। ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ।
ਇਹਦੇ ਨਾਲ ਹੀ ਸ਼ੁਰੂ ਕਰ ਲੈਣਾ। ਅਗਿਆਨ ਅੰਧੇਰਾ ਕਟਿਆ, ਬਿਲਕੁਲ ਉਸ ਤਰ੍ਹਾਂ ਜਿਵੇਂ ਆਪਾਂ ਵਿਆਹ ਹੋਆ ਮੇਰੇ ਬਾਬਲਾ ਪੜ੍ਹਿਆ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਗੁਰਮੁਖੇ ਹਰਿ ਪਾਇਆ, ਵਿਆਹ ਹੋਵਾ ਮੇਰੇ ਬਾਬੁਲਾ। ਹੁਣ ਅੱਗੇ ਆਪਾਂ ਅੰਤਰਾ ਜਦੋਂ ਕਰਨਾ ਤਾਂ ਉਹ ਨੀ ਕੋਮਲ ਤੋਂ ਹੀ ਕਰਨਾ ਹੈ ਜੀ। ਭੈਣਾਂ ਦੇ ਸਕੇਲ ਤੋਂ, ਚੌਥੇ ਕਾਲੇ ਤੋਂ ਇਹ ਨੀ ਕੋਮਲ ਹੈ, ਇੱਥੋਂ ਚੱਲਣਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਥਾ। ਸਰਗਮ ਹੈ। ਨੀ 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 ਸਾ ਧਾ ਧਾ ਪਾ ਧਾ ਪਾ ਮਾ ਮਾ ਮਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਥਾ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਥਾ। ਅਗਲਾ ਅੰਤਰਾ ਵੀ ਇਸ ਤਰ੍ਹਾਂ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੈ ਨਾ ਜਾਇਆ। ਵਿਆਹ ਹੋਵਾ ਮੇਰੇ ਬਾਬੁਲਾ, ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ, ਵਿਆਹ ਹੋਵਾ ਮੇਰੇ ਬਾਬੁਲਾ। ਬਸ ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਪੜ੍ਹ ਲੈਣਾ। ਉਮੀਦ ਕਰਦਾ ਕਿ ਆਪ ਜੀ ਨੂੰ ਸਮਝ ਆਇਆ ਹੋਵੇਗਾ ਅਤੇ ਆਪ ਜੀ ਸਿੱਖ ਕੇ ਇਹਦਾ ਗਾਇਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਪ੍ਰਕਾਸ਼ ਵਿਆਹ ਪੁਰਬ ਮੌਕੇ, ਮਾਫ ਕਰਨਾ, ਅਤੇ ਕਿਸੇ ਵੀ ਵਿਆਹ ਸ਼ਾਦੀ ਮੌਕੇ ਆਪ ਜੀ ਨੂੰ ਸ਼ਬਦ ਪੜ੍ਹਨਾ ਹੋਵੇ, ਆਪ ਜੀ ਇਹਨੂੰ ਪੜ੍ਹ ਸਕਦੇ ਹੋ। ਰਾਗੀ ਸਿੰਘ ਜਿਹੜੇ, ਗ੍ਰੰਥੀ ਸਿੰਘ ਜਿਹੜੇ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ, ਆਪ ਜੀ ਦੇ ਵਾਸਤੇ ਬਹੁਤ ਉਪਯੋਗੀ ਵੀਡੀਓ ਹੈ। ਆਪ ਜੀ ਨੇ ਧਿਆਨ ਨਾਲ ਇਹਨੂੰ ਦੇਖ ਕੇ, ਧਿਆਨ ਨਾਲ ਆਪ ਜੀ ਨੇ ਇਸ ਵੀਡੀਓ ਨੂੰ ਦੇਖ ਕੇ ਆਪਣਾ ਸ਼ਬਦ ਸਿੱਖਣਾ, ਆਪ ਜੀ ਨੂੰ ਅੱਗੇ ਆਉਣ ਵਾਲੇ ਸਮੇਂ ਵਿੱਚ ਕੰਮ ਆਵੇਗਾ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।